ਤੇ ਮਿੰਟੂ ਜੀ, ਕਾਂਗਰਸ ਦੀ ਗੱਲ ਆਪਾਂ ਜਾਂਦੇ ਜਾਂਦੇ ਜ਼ਰੂਰ ਕਰ ਲਈਏ। ਕਾਂਗਰਸ ਲਗਾਤਾਰ ਕੋਸ਼ਿਸ਼ ਤਾਂ ਕਰ ਰਹੀ ਹੈ ਵੀ 27 ਦੀਆਂ ਤਿਆਰੀਆਂ ਅਸੀਂ ਕਰ ਲਈਏ, ਚੰਗੀ ਤਰ੍ਹਾਂ ਪੈਰ ਜਮਾ ਲਈਏ, ਪਰ ਕਹਿੰਦੇ ਨੇ ਕਿ ਇੰਚਾਰਜ ਵਗੈਰਾ ਕਈ ਲਾਏ ਜਾ ਰਹੇ ਨੇ, ਹੋਰ ਅੱਗੇ ਚਿਹਰੇ ਨਵੇਂ ਤਿੰਨ ਹੋਰ ਚਿਹਰੇ ਲਿਆ ਰਹੇ ਨੇ।
ਨਹੀਂ ਦੇਖੋ, ਦਲਵੀ ਸਾਹਿਬ ਇੱਥੇ ਪਹਿਲਾਂ ਹੀ ਸਨ, ਉਹਨਾਂ ਦੇ ਨਾਲ ਦੋ ਸਹਾਇਕ, ਇੱਕ ਬੀਬੀ ਹੀਨਾ ਤੇ ਇੱਕ ਸੂਰਜ ਠਾਕੁਰ, ਉਹ ਲਾ ਦਿੱਤੇ ਗਏ ਨੇ।
ਹੂੰ। ਜੀ।
ਤਾਂ ਬਘੇਲ ਸਾਹਿਬ ਨੇ ਫਾਰਮੂਲਾ ਇਹ ਕੱਢਿਆ ਕਿ ਮਤਲਬ ਕਿ ਜਿਵੇਂ ਪੰਜਾਬ ਆ, ਪੰਜਾਬ ਨੂੰ ਇਸ ਤਰੀਕੇ ਨਾਲ ਵੰਡ ਦਿੱਤਾ ਕਿ 5-7 ਜ਼ਿਲ੍ਹੇ ਉਹਦੇ ਕੋਲ ਗਏ, 5-7 ਉਹਦੇ ਕੋਲ ਗਏ, 5-7 ਉਹਦੇ ਕੋਲ ਗਏ।
ਹੂੰ। ਹੂੰ।
ਮਤਲਬ ਕਿ ਇਹ ਪਹਿਲੀ ਵਾਰੀ ਆ ਕਿ ਇੰਚਾਰਜ ਦੇ ਨਾਲ ਸਹਾਇਕ ਇੰਚਾਰਜ ਲਾ ਦਿੱਤੇ ਨੇ।
ਹੂੰ।
ਤਾਂ ਮੇਰੇ ਖਿਆਲ ਦੇ ਨਾਲ ਇਹ ਕਾਂਗਰਸ ਦਾ ਫਾਰਮੂਲਾ ਕਾਫੀ ਸਮੇਂ ਤੋਂ ਵੇਖਿਆ ਤੇ ਹੈ ਨਹੀਂ ਕਿਤੇ ਇਸ ਤਰ੍ਹਾਂ ਦਾ ਕਿ ਤੁਸੀਂ ਸਹਿ ਇੰਚਾਰਜ ਵੀ ਲਾਓ ਨਾਲ।
ਜੀ। ਹੂੰ।
ਸ਼ਾਇਦ ਪੰਜਾਬ ਨੂੰ ਉਹਨਾਂ ਨੇ ਅਪਵਾਦ ਮੰਨਿਆ ਹੋਵੇ ਕਿ ਬਾਈ ਪੰਜਾਬ ਦੇ ਵਿੱਚ ਧੜੇ ਹੀ ਇੰਨੇ ਆ ਕਿ ਹੁਣ ਸਾਨੂੰ ਇੰਚਾਰਜ ਵਗੈਰਾ ਜਿਹੜੇ ਉਹ ਚੰਗੇ ਤਗੜੇ ਲਾਉਣੇ ਚਾਹੀਦੇ ਆ ਤੇ ਜ਼ਿਆਦਾ ਲਾਉਣੇ ਚਾਹੀਦੇ ਆ, ਤੇ ਜ਼ਿਲ੍ਹਿਆਂ ਦੇ ਹਿਸਾਬ ਨਾਲ ਉਹ ਵੇਖੋ ਕਰਕੇ।
ਹੂੰ। ਜੀ।
ਤਾਂ ਗੱਲ ਇਹ ਆ ਕਿ ਕਾਂਗਰਸ ਦਾ ਇਸ ਵੇਲੇ ਜੇ ਆਪਾਂ ਵੇਖੀਏ ਤਾਂ ਸੰਗਠਨਾਤਮਕ ਤੌਰ ਤੇ ਜਿਹੜੇ ਬਦਲਾਅ ਵੱਲ ਇਹ ਕਦਮ ਆਪਾਂ ਵੇਖ ਰਹੇ ਹਾਂ, ਤੇ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਜਨਵਰੀ ਫਰਵਰੀ 'ਚ ਕਾਂਗਰਸ ਪੰਜਾਬ ਬਾਰੇ ਸੋਚਣਾ ਸ਼ੁਰੂ ਕਰ ਦੇਵੇਗੀ।
ਹੂੰ।
ਫਿਲਹਾਲ ਕਾਂਗਰਸ ਦਾ ਜਿਹੜਾ ਆ ਇਸ ਵੇਲੇ ਮੁੱਖ ਮਕਸਦ ਹੈ ਉਹ ਹੈ ਮਨਰੇਗਾ ਤੇ ਕੰਮ ਕਰਨਾ, ਜਿਸ ਨੂੰ ਜੀ ਰਾਮ ਜੀ ਬਣਾ ਦਿੱਤਾ ਗਿਆ।
ਜੀ ਜੀ।
ਤਾਂ ਉਹਦੇ ਤੇ ਉਹਨਾਂ ਨੇ ਆਲਾ ਕਮਾਨ ਨੇ, ਇਹਨਾਂ ਦੀ ਹਾਈ ਕਮਾਨ ਨੇ ਐਲਾਨ ਕਰ ਦਿੱਤਾ ਕਿ ਅਸੀਂ ਗਰਾਊਂਡ ਦੀ ਲੜਾਈ ਲੜਾਂਗੇ।
ਹੂੰ।
ਅੱਜ ਵੀ ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਜਿਹੜੇ ਵੱਡੇ ਵੱਡੇ ਲੀਡਰ ਸੀ, ਸੁਖਪਾਲ ਖਹਿਰਾ ਤੋਂ ਲੈ ਕੇ ਅੱਜ ਰਾਜਾ ਵੜਿੰਗ ਕਰ ਰਹੇ ਸਨ ਪ੍ਰੈਸ ਕਾਨਫਰੰਸ ਸ਼ਾਇਦ ਲੁਧਿਆਣੇ, ਸੁਖਪਾਲ ਸਿੰਘ ਖਹਿਰਾ ਨੇ ਕੀਤੀ ਸੀ ਅੰਮ੍ਰਿਤਸਰ ਦੇ ਵਿੱਚ।
ਹੂੰ। ਜੀ।
ਮਤਲਬ ਕਿ ਰਾਣਾ ਗੁਰਜੀਤ ਤੋਂ ਲੈ ਕੇ ਚੰਨੀ ਸਾਹਿਬ ਸਾਰਿਆਂ ਨੂੰ ਉਹਨਾਂ ਨੇ ਪਹਿਲਾਂ ਕਿਹਾ ਕਿ ਪ੍ਰੈਸ ਕਾਨਫਰੰਸਾਂ ਕਰੋ ਇਹਦੇ ਤੇ।
ਹੂੰ।
ਫਿਰ ਉਸ ਤੋਂ ਬਾਅਦ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਸ ਵੇਲੇ ਕਾਂਗਰਸ ਦਾ ਮੁੱਖ ਮੰਤਵ ਜਿਹੜਾ ਹੈ ਉਹ ਇਹੀ ਹੈ ਕਿ ਇਸ ਲੜਾਈ ਨੂੰ ਹੁਣ ਗਰਾਊਂਡ ਲੈਵਲ ਤੇ ਜਾ ਕੇ ਲੜਿਆ ਜਾਵੇ, ਕਿਉਂਕਿ ਆਪੋਜੀਸ਼ਨ ਦਾ ਵੀ ਤੇ ਰੋਲ ਹੁੰਦਾ ਹੈ ਨਾ।
ਜੀ।
ਉਸ ਰੋਲ ਨੂੰ ਜੇ ਆਪਾਂ ਪੰਜਾਬ ਦੇ ਵਿੱਚ ਵੇਖੀਏ ਤੇ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਜਿੰਨਾ ਅਸੀਂ ਕ੍ਰਿਟਿਸਿਜ਼ਮ ਮਾਨ ਸਾਹਿਬ ਦਾ ਕਰਦੇ ਹਾਂ ਜਾਂ ਸੱਤਾਧਾਰੀ ਧਿਰ ਦਾ ਕਰਦੇ, ਕੋਈ ਵੀ ਮੁੱਖ ਮੰਤਰੀ ਹੋਵੇ, ਅਸੀਂ ਕਦੇ ਵੀ ਜੋ ਆਪੋਜੀਸ਼ਨ ਦੀ ਭੂਮਿਕਾ ਉਹਦੇ ਤੇ ਗੱਲ ਹੀ ਨਹੀਂ ਕਰਦੇ, ਜਦ ਕਿ ਆਪੋਜੀਸ਼ਨ ਦੇ ਵਿੱਚੋਂ ਹੀ ਕਿਸੇ ਨਾ ਕਿਸੇ ਨੇ ਸੱਤਾ ਚ ਆਉਣਾ ਹੁੰਦਾ ਹੈ ਨਾ ਕਿ ਬਾਈ ਤੁਹਾਡੀ ਜੇ ਅੱਜ ਤੁਹਾਡੀ ਜਿਹੜੀ ਭੂਮਿਕਾ ਸਾਰਥਕ ਢੰਗ ਨਾਲ, ਸੁਚਾਰੂ ਢੰਗ ਨਾਲ, ਉਸਾਰੂ ਢੰਗ ਨਾਲ ਨਹੀਂ ਨਿਭ ਰਹੀ ਤੇ ਤੁਸੀਂ ਉੱਥੇ ਆ ਕੇ ਕੀ ਲੱਲਰ ਲਾ ਦਿਓਗੇ।
ਹੂੰ। ਹੂੰ। ਆਉਣਾ ਹੁੰਦਾ ਬਿਲਕੁਲ। ਹੂੰ। ਜੀ। ਹੂੰ।
ਸੋ ਇਸ ਵਾਸਤੇ ਗੱਲ ਇਹ ਆ ਕਿ ਜਿਹੜਾ ਰਾਹੁਲ ਗਾਂਧੀ ਦਾ ਠੀਕ ਅੰਦਾਜ਼ ਆਪਣਾ ਕਿ SIR ਤੇ ਫਲਾਂ ਟਮਕਾ, ਲੋਕ ਇਹ ਕਹਿੰਦੇ ਆ ਕਿ ਜਾਂ ਤੇ ਲੜਾਈ ਲੜੋ, ਹੇਠਾਂ ਆ ਕੇ, ਤੁਸੀਂ ਉੱਥੇ ਉੱਤੇ ਉੱਤੇ ਰੌਲਾ ਪਾ ਦਿੰਦੇ।
ਹੂੰ। ਉਹ ਕੱਲਾ ਰੌਲਾ ਜਿਹਾ ਪਾ ਕੇ ਨਾ।
ਸੋ ਮਨਰੇਗਾ ਵਾਲੇ ਮਾਮਲੇ 'ਚ ਮੇਰੇ ਖਿਆਲ ਦੇ ਨਾਲ ਇਹਨਾਂ ਦਾ ਗੱਠਜੋੜ ਆਵੇ ਨਾ ਆਵੇ, ਗੱਠਜੋੜ ਹੁਣ ਕਿੱਦਾਂ ਜਾਂਦਾ ਉਹਦਾ ਮੈਨੂੰ ਪਤਾ ਨਹੀਂ, ਪਰ ਕਾਂਗਰਸ ਨੇ ਮਨ ਬਣਾ ਲਿਆ ਕਿ ਮਨਰੇਗਾ ਵਾਲੀ ਲੜਾਈ ਦੇ ਜ਼ਰੀਏ ਘੱਟੋ ਘੱਟ ਦਸਤਕ ਦਿੱਤੀ ਜਾਵੇ ਗਲੀ ਮੋੜ ਤੱਕ।
ਜੀ ਬਿਲਕੁਲ ਬਿਲਕੁਲ, ਤੇ ਜਾਂਦੀ ਵੀ ਬਹੁਤ ਸਾਰੇ ਲੋਕਾਂ ਤੱਕ ਹੈ ਨਾ, ਫਿਰ ਇਹ ਕਾਫੀ ਲੋਕਾਂ ਨਾਲ ਜੁੜਿਆ ਹੋਇਆ ਹੈ। ਇੱਕ ਜਾਂਦੇ ਜਾਂਦੇ ਕਮੈਂਟ ਮੈਂ ਪੜ੍ਹ ਦਿੰਦਾ ਜੀ, ਜੱਟ ਨੂੰ ਫਾਇਰ ਬਾਈ ਜੀ ਦਾ, ਇਹ ਕਹਿੰਦੇ ਕਿ ਕਾਂਗਰਸ ਦੇ ਪ੍ਰਧਾਨ ਬਾਰੇ ਤੁਸੀਂ ਦੱਸਿਆ ਨਹੀਂ ਕੁਛ।
ਨਹੀਂ ਜੀ, ਕਾਂਗਰਸ ਦੇ ਪ੍ਰਧਾਨ ਬਾਰੇ ਨਹੀਂ, ਦੇਖੋ ਰਾਜਾ ਵੜਿੰਗ ਹੀ ਨੇ ਜੀ।
ਕਾਂਗਰਸ ਦੇ ਫਿਲਹਾਲ ਪ੍ਰਧਾਨ ਵੜਿੰਗ ਸਾਹਿਬ ਨੇ ਜੀ।
ਅਸੀਂ ਦੱਸਿਆ ਕਿਉਂ ਨਹੀਂ? ਅਸੀਂ ਤਾਂ ਸਾਰੀ ਕਹਾਣੀ ਦੱਸਤੀ ਸੀਗੀ ਕਿ ਬਾਈ ਠੀਕ ਹੈ, ਆਲਮੋਸਟ ਮਤਲਬ ਕਿ ਇੱਕ ਵਾਰੀ ਤਾਂ ਤਿਆਰੀ ਸੀਗੀ, ਫਿਲਹਾਲ ਉਹਨਾਂ ਨੇ ਰੋਕ ਲਿਆ ਆਪਦਾ ਫੈਸਲਾ।
ਹੂੰ ਹੂੰ ਹੂੰ।
ਤਾਂ ਹੁਣ ਇਹ ਤਾਂ ਅੱਜ ਕੱਲ੍ਹ ਸਾਫ਼ ਹੁੰਦਾ ਕਿ ਜਦੋਂ ਵੀ ਕਿਸੇ ਬੰਦੇ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ, ਅਸਤੀਫਾ ਅੱਜ ਕੱਲ੍ਹ ਲਿਖਵਾ ਹੀ ਲਿਆ ਜਾਂਦਾ।
ਆਲਰੇਡੀ ਲਿਆ ਜਾਂਦਾ ਜੀ।
ਤਾਂ ਉਹਨਾਂ ਨੇ ਫੈਸਲਾ ਲੈਣਾ ਜਦੋਂ ਮਰਜ਼ੀ ਲੈ ਸਕਦੇ ਆ।
ਹੂੰ
ਰਾਜਾ ਵੜਿੰਗ ਨੂੰ ਉਹਨਾਂ ਨੇ ਅੱਗੇ ਤੋਰਨਾ ਜਾਂ ਉਹਨਾਂ ਨੇ ਕੋਈ ਹੋਰ ਲੱਭਣਾ, ਤਾਂ ਉਹ ਜਨਵਰੀ ਫਰਵਰੀ ਚ ਹੋਏਗਾ।
ਹੂੰ।
ਅਸੀਂ ਇਹਦੇ ਬਾਰੇ ਦੱਸ ਚੁੱਕੇ ਹਾਂ ਜੀ, ਕਿਉਂ ਨਹੀਂ ਦੱਸਿਆ ਸੀ? ਹੁਣ ਹਜੇ ਉਹਨਾਂ ਨੇ ਕੋਈ ਫੈਸਲਾ ਹੀ ਨਹੀਂ ਲਿਆ ਸੀ, ਕਿਵੇਂ ਦੱਸ ਦਈਏ ਵੀ ਕਾਂਗਰਸ ਦਾ ਫਲਾਣਾ ਪ੍ਰਧਾਨ ਹੈ ਜੀ?
ਜੀ ਜੀ।
ਠੀਕ ਹੈ ਨਾ, ਉਹ ਫਿਰ ਗਲਤ ਹੋ ਜਾਏਗਾ ਮਾਮਲਾ।
ਚਲੋ ਜੀ, ਪਰ ਇੱਕ ਗੱਲ ਤੇ ਹੈ ਬਈ ਕਿ ਜਿਹੜਾ ਰੌਲਾ ਉਦੋਂ ਪੈ ਗਿਆ ਸੀ, ਉਦੋਂ ਚਾਂਸਸ ਸੀਗੇ ਕੁਝ ਹੋ ਸਕਦਾ ਸੀ, ਹੁਣ ਤੇ ਇੱਕ ਵਾਰੀ ਮੈਨੂੰ ਲੱਗਦਾ ਟਿਕ ਟਕਾ ਹੋ ਗਿਆ ਕਾਂਗਰਸ ਦੇ ਵਿੱਚ ਫਿਲਹਾਲ।
ਹਾਂਜੀ, ਰਾਜਾ ਉਹੀ ਮੈਂ ਕਹਿ ਰਿਹਾ ਨਾ, ਇਸ ਵੇਲੇ ਕਾਂਗਰਸ ਦਾ ਨਿਸ਼ਾਨਾ ਮੁੱਖ ਤੌਰ ਤੇ ਮਨਰੇਗਾ ਦੀ ਲੜਾਈ ਹੈ ਕਿ ਇਸ ਨੂੰ ਅਸੀਂ ਜੇ ਹੇਠਲੇ ਪੱਧਰ ਤੇ ਲੈ ਜਾਂਦੇ ਆ ਤਾਂ ਇਹਦੇ ਵਿੱਚ ਸਾਡਾ ਜਿਹੜਾ ਐਸਸੀ ਜਾਂ ਐਸਟੀ ਭਾਈਚਾਰਾ ਉਹ ਵੀ ਕਵਰ ਹੋ ਜਾਏਗਾ, ਗਰੀਬ ਵਰਗ ਦੀ ਗੱਲ ਆ ਜਾਏਗੀ ਤੇ ਖੇਤਰੀ ਰਾਜਨੀਤੀ ਦੇ ਵਿੱਚ ਵੀ ਕਾਂਗਰਸ ਜਿਹੜੀ ਆ ਉਹ ਸਰਗਰਮ ਹੋ ਜਾਏਗੀ।
ਹੂੰ ਹੂੰ ਬਿਲਕੁਲ ਜੀ। ਚਲੋ ਜਟਵੈੜ ਜੀ ਤੇ ਦੱਸ ਰਹੇ ਨੇ ਕਾਂਗਰਸ ਦਾ ਪ੍ਰਧਾਨ, ਕਹਿੰਦੇ ਅੱਗੇ ਜਾ ਕੇ ਬਦਲਿਆ ਜਾਏਗਾ, ਤਾਂ ਫਿਰ ਆਪਾਂ ਉਦੋਂ ਗੱਲ ਕਰਾਂਗੇ।
ਨਹੀਂ, ਮੈਂ ਉਹੀ ਤਾਂ ਕਹਿ ਰਿਹਾ ਨਾ ਕਿ ਹਾਲੇ ਕੁਝ ਨਹੀਂ ਹੈ। ਹਾਲੇ ਤੇ ਰਾਜਾ ਵੜਿੰਗ ਜਿਹੜੇ ਆ ਉਹ ਆਪਣੀ ਕੁਰਸੀ ਬਚਾ ਕੇ ਚੱਲ ਰਹੇ ਨੇ ਜੀ।
ਹੂੰ ਹੂੰ
ਹੋ ਸਕਦਾ ਗਾਂਹ ਐਲਓਪੀ ਜਾਂ ਕੰਪੇਨ ਕਮੇਟੀ ਚੇਅਰਮੈਨ, ਇਹ ਤਿੰਨ ਵੱਡੇ ਅਹੁਦੇ ਹੁੰਦੇ ਨੇ ਕਾਂਗਰਸ ਦੇ ਇਲੈਕਸ਼ਨ ਦੇ ਲਿਹਾਜ਼ ਨਾਲ ਜੇ ਤੁਸੀਂ ਵੇਖੋਗੇ ਤਾਂ ਤਿੰਨ ਵੱਡੇ ਪ੍ਰਧਾਨ, ਕੰਪੇਨ ਕਮੇਟੀ ਦਾ ਚੇਅਰਮੈਨ ਤੇ ਐਲਓਪੀ।
ਹੂੰ। ਜੀ।
ਤਾਂ ਇਹ ਤਿੰਨਾਂ ਬਾਰੇ ਇਹ ਤੇ ਸਾਫ਼ ਹੈ ਨਾ ਕਿ ਇੱਕ ਜੱਟ ਸਿੱਖ ਚਿਹਰਾ ਉਹ ਹੈ ਹੀ ਹੈ, ਇੱਕ ਹੋ ਸਕਦਾ ਹੈ ਹਿੰਦੂ ਤੇ ਇੱਕ ਐਸੀ।
ਹੂੰ ਹੂੰ।
ਇਹ ਇਸ ਤਰ੍ਹਾਂ ਦੀ ਮਤਲਬ ਕਿ ਹਾਂਜੀ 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 ਹੌਲੀ ਹੌਲੀ ਆਪਾਂ ਨੂੰ ਪਤਾ ਲੱਗ ਜਾਏਗਾ ਕਿਹੜਾ ਜਾਂਦਾ, ਕਿਹੜਾ ਆਊਟ ਹੈ, ਕਿਹੜਾ ਇੰਨੇ ਆ।
ਇਹ ਸਿਮਟਰੀ ਤੇ ਬਣਾ ਕੇ ਚੱਲਣਾ ਪਿਆ ਜੀ। ਚਲੋ ਜੀ, ਇੰਤਜ਼ਾਰ ਕਰਦੇ ਹਾਂ ਦੋਸਤੋ ਇਸ ਚੀਜ਼ ਦਾ। ਤੇ ਜੇ ਕਾਂਗਰਸ ਨੇ ਪਾਰਲੀਮੈਂਟ ਵਿੱਚ ਵਿਰੋਧ ਕਿਉਂ ਨਹੀਂ ਕੀਤਾ, ਕਹਿੰਦੇ ਵਾਕਆਊਟ ਨਾਲ ਤੇ ਮਸਲਾ ਹੱਲ ਨਹੀਂ ਹੁੰਦਾ, ਜੱਟ ਨੂੰ ਫਾਇਰ ਜੀ ਕਹਿੰਦੇ ਨੇ। ਚਲੋ ਇਹ ਵੀ ਉਹਨਾਂ ਦੀ ਰਣਨੀਤੀ ਤੇ ਰਾਜਨੀਤੀ ਦੋਨੋਂ ਉਹਨਾਂ ਦੇ ਕੋਲ ਨੇ।
ਨਹੀਂ, ਦੇਖੋ ਗੱਲ ਇਹ ਹੈ ਕਿ ਉਹਨਾਂ ਦਾ ਵਿਰੋਧ, ਕਿਉਂਕਿ ਜਿਨ੍ਹਾਂ ਦੇ ਕੋਲ ਬਹੁਮਤ ਹੈ ਜੀ, ਉਹਨਾਂ ਨੇ ਬਿੱਲ ਪਾਸ ਕਰਾ ਲੈਣੇ ਆ।
ਹੂੰ
ਇਹ ਰੌਲਾ ਪਾਉਣ, ਵਾਕਆਊਟ ਕਰ ਲੈਣ, ਜੋ ਮਰਜ਼ੀ ਕਰ ਲੈਣ ਜੀ, ਠੀਕ ਹੈ ਨਾ।
ਹੂੰ।
ਸੋ ਗੱਲ ਇਹ ਹੈ ਕਿ ਉਹਨਾਂ ਨੇ ਆਪਦਾ ਜਿਹੜਾ ਕੰਮ ਕਰਨਾ ਸੀ ਕਰ ਲਿਆ। ਤਾਂ ਫਿਲਹਾਲ ਹੁਣ ਉਹਦੇ ਤੇ ਇਹੋ ਹੀ ਹੁੰਦਾ ਕਿ ਵੀ ਪਬਲਿਕ ਦੇ ਵਿੱਚ ਜਾਇਆ ਜਾਵੇ।
ਜੀ।
ਜਦੋਂ ਕਾਨੂੰਨ ਬਣ ਗਿਆ ਤਾਂ ਪਬਲਿਕ ਦਾ ਪ੍ਰੈਸ਼ਰ ਜਿਹੜਾ ਹੈ ਉਹ ਸਰਕਾਰ ਤੇ ਪਾਇਆ ਜਾਵੇ।
ਹੂੰ, ਬਿਲਕੁਲ। ਤੇ ਮਿੰਟੂ ਜੀ, ਕਾਂਗਰਸ ਦੀ ਗੱਲ ਆਪਾਂ ਜਾਂਦੇ ਜਾਂਦੇ ਜ਼ਰੂਰ ਕਰ ਲਈਏ। ਕਾਂਗਰਸ ਲਗਾਤਾਰ ਕੋਸ਼ਿਸ਼ ਤਾਂ ਕਰ ਰਹੀ ਹੈ ਵੀ 27 ਦੀਆਂ ਤਿਆਰੀਆਂ ਅਸੀਂ ਕਰ ਲਈਏ, ਚੰਗੀ ਤਰ੍ਹਾਂ ਪੈਰ ਜਮਾ ਲਈਏ, ਪਰ ਕਹਿੰਦੇ ਨੇ ਕਿ ਇੰਚਾਰਜ ਵਗੈਰਾ ਕਈ ਲਾਏ ਜਾ ਰਹੇ ਨੇ, ਹੋਰ ਅੱਗੇ ਚਿਹਰੇ ਨਵੇਂ, ਤਿੰਨ ਹੋਰ ਚਿਹਰੇ ਲਿਆ ਰਹੇ ਨੇ।
ਨਹੀਂ, ਦੇਖੋ, ਦਲਵੀ ਸਾਹਿਬ ਇੱਥੇ ਪਹਿਲਾਂ ਹੀ ਸਨ, ਉਹਨਾਂ ਦੇ ਨਾਲ ਦੋ ਸਹਾਇਕ, ਇੱਕ ਬੀਬੀ ਹੀਨਾ ਤੇ ਇੱਕ ਸੂਰਜ ਠਾਕੁਰ, ਉਹ ਲਾ ਦਿੱਤੇ ਗਏ ਨੇ।
ਹੂੰ। ਜੀ।
ਤਾਂ ਬਘੇਲ ਸਾਹਿਬ ਨੇ ਫਾਰਮੂਲਾ ਇਹ ਕੱਢਿਆ ਕਿ ਮਤਲਬ ਕਿ ਜਿਵੇਂ ਪੰਜਾਬ ਆ, ਪੰਜਾਬ ਨੂੰ ਇਸ ਤਰੀਕੇ ਨਾਲ ਵੰਡ ਦਿੱਤਾ ਕਿ 5-7 ਜ਼ਿਲ੍ਹੇ ਉਹਦੇ ਕੋਲ ਗਏ, 5-7 ਉਹਦੇ ਕੋਲ ਗਏ, 5-7 ਉਹਦੇ ਕੋਲ ਗਏ।
ਹੂੰ। ਹੂੰ।
ਮਤਲਬ ਕਿ ਇਹ ਪਹਿਲੀ ਵਾਰੀ ਆ ਕਿ ਇੰਚਾਰਜ ਦੇ ਨਾਲ ਸਹਾਇਕ ਇੰਚਾਰਜ ਲਾ ਦਿੱਤੇ ਨੇ।
ਹੂੰ।
ਤਾਂ ਮੇਰੇ ਖਿਆਲ ਦੇ ਨਾਲ ਇਹ ਕਾਂਗਰਸ ਦਾ ਫਾਰਮੂਲਾ ਕਾਫੀ ਸਮੇਂ ਤੋਂ ਵੇਖਿਆ ਤੇ ਹੈ ਨਹੀਂ ਕਿਤੇ ਇਸ ਤਰ੍ਹਾਂ ਦਾ ਕਿ ਤੁਸੀਂ ਸਹਿ ਇੰਚਾਰਜ ਵੀ ਲਾਓ ਨਾਲ।
ਜੀ। ਹੂੰ।
ਸ਼ਾਇਦ ਪੰਜਾਬ ਨੂੰ ਉਹਨਾਂ ਨੇ ਅਪਵਾਦ ਮੰਨਿਆ ਹੋਵੇ ਕਿ ਬਾਈ ਪੰਜਾਬ ਦੇ ਵਿੱਚ ਧੜੇ ਹੀ ਇੰਨੇ ਆ ਕਿ ਹੁਣ ਸਾਨੂੰ ਇੰਚਾਰਜ ਵਗੈਰਾ ਜਿਹੜੇ ਉਹ ਚੰਗੇ ਤਗੜੇ ਲਾਉਣੇ ਚਾਹੀਦੇ ਆ ਤੇ ਜ਼ਿਆਦਾ ਲਾਉਣੇ ਚਾਹੀਦੇ ਆ, ਤੇ ਜ਼ਿਲ੍ਹਿਆਂ ਦੇ ਹਿਸਾਬ ਨਾਲ ਉਹ ਵੇਖੋ ਕਰਕੇ।
ਹੂੰ। ਜੀ।
ਤਾਂ ਗੱਲ ਇਹ ਆ ਕਿ ਕਾਂਗਰਸ ਦਾ ਇਸ ਵੇਲੇ ਜੇ ਆਪਾਂ ਵੇਖੀਏ ਤਾਂ ਸੰਗਠਨਾਤਮਕ ਤੌਰ ਤੇ ਜਿਹੜੇ ਬਦਲਾਅ ਵੱਲ ਇਹ ਕਦਮ ਆਪਾਂ ਵੇਖ ਰਹੇ ਹਾਂ, ਤੇ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਜਨਵਰੀ ਫਰਵਰੀ 'ਚ ਕਾਂਗਰਸ ਪੰਜਾਬ ਬਾਰੇ ਸੋਚਣਾ ਸ਼ੁਰੂ ਕਰ ਦੇਵੇਗੀ।
ਹੂੰ।
ਫਿਲਹਾਲ ਕਾਂਗਰਸ ਦਾ ਜਿਹੜਾ ਆ ਇਸ ਵੇਲੇ ਮੁੱਖ ਮਕਸਦ ਹੈ ਉਹ ਹੈ ਮਨਰੇਗਾ ਤੇ ਕੰਮ ਕਰਨਾ, ਜਿਸ ਨੂੰ ਜੀ ਰਾਮ ਜੀ ਬਣਾ ਦਿੱਤਾ ਗਿਆ।
ਜੀ ਜੀ।
ਤਾਂ ਉਹਦੇ ਤੇ ਉਹਨਾਂ ਨੇ ਆਲਾ ਕਮਾਨ ਨੇ, ਇਹਨਾਂ ਦੀ ਹਾਈ ਕਮਾਨ ਨੇ ਐਲਾਨ ਕਰ ਦਿੱਤਾ ਕਿ ਅਸੀਂ ਗਰਾਊਂਡ ਦੀ ਲੜਾਈ ਲੜਾਂਗੇ।
ਹੂੰ।
ਅੱਜ ਵੀ ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਜਿਹੜੇ ਵੱਡੇ ਵੱਡੇ ਲੀਡਰ ਸੀ, ਸੁਖਪਾਲ ਖਹਿਰਾ ਤੋਂ ਲੈ ਕੇ ਅੱਜ ਰਾਜਾ ਵੜਿੰਗ ਕਰ ਰਹੇ ਸਨ ਪ੍ਰੈਸ ਕਾਨਫਰੰਸ ਸ਼ਾਇਦ ਲੁਧਿਆਣੇ, ਸੁਖਪਾਲ ਸਿੰਘ ਖਹਿਰਾ ਨੇ ਕੀਤੀ ਸੀ ਅੰਮ੍ਰਿਤਸਰ ਦੇ ਵਿੱਚ।
ਹੂੰ। ਜੀ।
ਮਤਲਬ ਕਿ ਰਾਣਾ ਗੁਰਜੀਤ ਤੋਂ ਲੈ ਕੇ ਚੰਨੀ ਸਾਹਿਬ ਸਾਰਿਆਂ ਨੂੰ ਉਹਨਾਂ ਨੇ ਪਹਿਲਾਂ ਕਿਹਾ ਕਿ ਪ੍ਰੈਸ ਕਾਨਫਰੰਸਾਂ ਕਰੋ।
ਹੂੰ।